ਬਾਟ ਨੋਟਿਸ ਤੇ ਇਥੇ ਪਹੁੰਚਿਓ ਪ੍ਰਿੰਟ মিডিਆ ਇਲੈਕਟ੍ਰੋਨਿਕ মিডিਆ ਸੋਸ਼ਲ ਮੀਡੀਆ ਜਿਹੜੇ ਜਿਹੜੇ ਮੰਚਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬੜੇ ਗੰਭੀਰ ਵਿਸ਼ੇ ਤੇ ਅੱਜ 올 ਪਾਰਟੀ ਮੀਟਿੰਗ ਹੋਈ ਹੈ ਜਿਹਦੇ ਵਿੱਚ ਪੰਜਾਬ ਦੀਆਂ ਸਾਰੀਆਂ ਰਿਕੋਨਾਈਜ਼ਡ ਪਾਰਟੀਆਂ ਦੇ ਪ੍ਰਤੀਨਿਧੀ ਪ੍ਰਧਾਨ ਤੇ ਉਹਨਾਂ ਦੇ ਨਮਿੰਦੇ ਜਿਹੜੇ ਨੇ ਸ਼ਾਮਲ ਹੋਏ ਲਗਭਗ 2 ਘੰਟੇ ਬੜਾ ਖੁੱਲ ਕੇ ਹਰ ਇੱਕ ਪਾਰਟੀ ਨੇ ਆਪਣਾ ਆਪਣਾ ਜਿਹੜਾ ਵਿਊ ਦਿੱਤਾ ਪਾਣੀਆਂ ਦੇ ਮੁੱਦੇ ਤੇ ਜੋ ਸੰਕਟ ਅਚਾਨਕ ਸਾਡੇ ਤੇ ਮਾਰ ਦਿੱਤਾ ਗਿਆ ਬੀਬੀਐਮਬੀ ਨੂੰ ਡਿਕਟੇਟ ਕਰਕੇ ਪੰਜਾਬ ਨੂੰ ਬਾਈਪਾਸ ਕਰਕੇ ਜੋ ਪੰਜਾਬ ਦੇ ਪਾਣੀਆਂ ਤੇ ਹੱਕ ਜਾਂ ਪਾਣੀਆਂ ਨੂੰ ਇੱਕ ਫਰਮਾਨ ਰਾਹੀਂ ਹਰਿਆਣਾ ਨੂੰ ਦੇਣ ਦਾ ਫੈਸਲਾ ਰਾਤੋ ਰਾਤ ਕੀਤਾ ਗਿਆ ਰਾਤੋ ਰਾਤ ਬੀਬੀ ਐਮਬੀ ਦਾ ਚੇਅਰਮੈਨ ਬਦਲਤਾ ਗਿਆ ਉਹਨਾਂ ਦੇ ਅਧਿਕਾਰੀ ਬਦਲ ਦਿੱਤੇ ਗਏ ਤੇ ਜਿਸ ਜਿਸ ਦਾ ਕੇ ਪੰਜਾਬ ਦੇ ਲੋਕਾਂ ਨੇ ਵੀ ਬਹੁਤ ਬੁਰਾ ਮਨਾਇਆ ਹੈ ਔਰ ਜੇ ਪਾਰਟੀ ਔਲ ਪਾਰਟੀ ਮੀਟਿੰਗ ਦੇ ਵਿੱਚ ਵੀ ਇਸ ਤਰੀਕੇ ਨੂੰ ਮਤਲਬ ਇਹਦੀ ਨਕੀਦੀ ਕਿਚੀ ਗਈ ਹੈ ਕਿ ਇਹ ਤਰੀਕਾ ਨਹੀਂ ਕੋਈ ਹੈਗਾ ਅਸੀਂ 4000 ਕਿਊਸਿਕ ਜਿਹੜਾ ਪਾਣੀ ਹੈ ਹਿਊਮਨਿਟੇਰੀ ਗਰਾਊਂਡ ਤੇ ਪਹਿਲੀ 6 April ਤੋਂ ਉਹਨਾਂ ਨੂੰ ਪੀਣ ਵਾਸਤੇ ਦੇ ਰਹੇ ਹਾਂ ਹਾਲਾਂਕਿ ਉਹਨਾਂ ਦੀ ਆਬਾਦੀ ਮੁਤਾਬਕ ਕਰੈਣੀ ਦੀ ਆਬਾਦੀ ਮੁਤਾਬਕ 1700 ਕਿਊਸਿਕ ਬਣਦਾ ਪਰ ਫਿਰ ਵੀ 1000 ਦਿੱਲੀ ਦਾ 250 ਲਾਸ ਉਹਨਾਂ ਨੇ ਪਾ ਲਿਆ ਤੇ ਵਿੱਚ ਪਸ਼ੂਆਂ ਵਾਸਤੇ ਵੀ ਕਰਕੇ 4000 ਅਸੀਂ ਆਪਣੇ ਆਪਣੇ ਪੰਜਾਬ ਦੇ ਲੋਟੇ ਜੁਦੇ ਪਾ ਬਲਕਿ ਧੰਨਵਾਦ ਕਰਨ ਦੀ ਬਜਾਏ ਉਹ ਸੰਨ ਕਿਸੇ ਹੋਰ ਪਾਸੇ ਲੈ ਕੇ ਚਲੇ ਗਏ ਜੋ ਕਿ ਅਸੀਂ ਸਾਰੀਆਂ ਪਾਰਟੀਆਂ ਨੇ ਸਹਿਮਤੀ ਹੈ ਕਿ ਇਸ ਤਰ੍ਹਾਂ ਸੀ ਨਹੀਂ ਹੋਣ ਦੇਵਾਂਗੇ ਆਲਰੇਡੀ ਪੁੰਦਰ ਸਾਹਿਬ ਨੇ ਜਾਂ ਜਾਕਰ ਸਾਹਿਬ ਜਾਂ ਕਾਮਰੇਡ ਪਾਰਟੀਆਂ ਦੋਨੋਂ ਬੀਐਸਪੀ ਜਿੰਨੇ ਵੀ ਕਾਂਗਰਸ ਪਾਰਟੀ ਦੇ ਰਿਪਰੈਜ਼ੈਂਟੇਟ ਬੈਠੇ ਨੇ ਤੇ ਸਾਰਿਆਂ ਨੇ ਇਹੀ ਸਹਿਮਤੀ ਕੀਤੀ ਹੈ ਕਿ ਇਸ ਮੌਕੇ ਤੇ ਅਸੀਂ ਆ ਰਾਜਨੀਤੀ ਤੋਂ ਉੱਪਰ ਉੱਠ ਕੇ ਆਪਣੇ ਆਪਣੇ ਪਾਰਟੀਆਂ ਦੇ ਪੀਪਲ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਵੀ ਅਸੀਂ ਪੰਜਾਬ ਦੇ ਨਾਲ ਖੜੇ ਆ ਕਿਉਂਕਿ ਇਹ ਮੌਕਾ ਇਸ ਵੇਲੇ ਕੋਈ ਰਾਜਨੀਤਿਕ ਲਾਹਾ ਲੈਣ ਦਾ ਜਾਂ ਕੋਈ ਇਲੈਕਸ਼ਨਾਂ ਕੋਈ ਨੇੜੇ ਨਹੀਂ ਜਾਂ ਆਪਣੇ ਤਾਂ ਇੱਕ ਦੂਜੇ ਨੂੰ ਜਿੱਤਣ ਹਰਾਉਣ ਦਾ ਨਹੀਂ ਹੈਗਾ ਇਹ ਮਾਮਲਾ ਇਹ ਮਸਲਾ ਜਿਹੜਾ ਇਹ ਪੰਜਾਬ ਦੀ ਲਾਈਫਲਾਈਨ ਪਾਣੀਆਂ ਬਾਰੇ ਸੋ ਮੈਂ ਸਾਰਿਆਂ ਦਾ ਬਹੁਤ-ਬਹੁਤ ਇਸ ਗੱਲੋਂ ਧੰਨਵਾਦ ਕਰਦਾ ਕਿ ਇੱਕ ਇਸ ਤਰ੍ਹਾਂ ਦਾ ਕੰਸੈਸਸ ਅੱਜ ਬਣ ਗਿਆ ਕਿ ਮੈਸੇਜ ਪੰਜਾਬ ਦੇ ਲੋਕਾਂ ਲਈ ਵੀ ਇੱਕ ਬਹੁਤ ਸੁਖਤ ਮੈਸੇਜ ਹੈ ਕਿ ਸਾਰੇ ਇਸ ਮਾਮਲੇ 'ਤੇ ਅਸੀਂ ਇਕੱਠੇ ਹਾਂ। ਔਰ ਉਹਦੇ ਵਾਸਤੇ ਸੁਜੈਸ਼ਨ ਵੀ ਆਏ ਨੇ ਤੇ ਉਹਦੇ ਵਾਸਤੇ ਕੁਝ ਵਿਚਾਰ ਰੱਖਵੇ ਇਹ ਜਿੰਨਾ ਟਾਈਮ ਤੁਹਾਨੂੰ ਮਿਲਿਆ ਇੱਥੇ ਆਉਣ ਦਾ ਉਦੋਂ ਵੀ ਘੱਟ ਟਾਈਮ ਪਾਰਟੀਆਂ ਦੇ ਨੇਤਾਵਾਂ ਨੂੰ ਮਿਲਿਆ ਕਰਾਬ ਦੇ 11-11 ਵਜੇ ਤੱਕ। ਲਗਭਗ 10 11 ਮਹੀਨੇ ਤੱਕ ਮੈਸੇਜ ਲੱਗੇ ਆ ਇਸ ਮੀਟਿੰਗ ਨੂੰ ਬੁਲਾਉਣ ਚ ਸ਼ਾਇਦ ਬਹੁਤ ਸਾਰਾ ਡਾਟਾ ਬਹੁਤ ਸਾਰਾ ਜਿਹੜਾ ਉਹਨਾਂ ਦੇ ਡਾਕੂਮੈਂਟਸ ਜਿਹੜੇ ਨੇ ਉਹ ਸ਼ਾਇਦ ਨਾ ਲੈ ਆ ਸਕਿਓਨ ਪਰ ਮੂੰਹ ਜਵਾਨੀ ਸਾਰਿਆਂ ਨੂੰ ਕਿਉਂਕਿ ਸਾਰੇ ਸੀਨੀਅਰ ਨੇ ਸਰਕਾਰਾਂ ਚ ਰਹੇ ਹੋਏ ਨੇ ਇਸ ਇਹ ਮਾਮਲਾ ਤਾਂ ਹਰ ਸਰਕਾਰ ਵੇਲੇ ਉੱਠਿਆ ਪਾਣੀ ਦਾ ਪਰ ਸਾਰਿਆਂ ਨੂੰ ਲਗਭਗ ਮੂੰਹ ਜਵਾਨੀ ਇਹ ਯਾਦ ਹੈ ਕਿ ਕੀ ਹੋਇਆ ਸੀ ਪਾਸਟ ਚ ਕੀ ਹੁਣ ਹੋ ਰਿਹਾ ਅੱਜ ਕੀ ਸਿਚੁਏਸ਼ਨ ਚ ਤੇ ਸੋਮਵਾਰ ਨੂੰ ਸਪੈਸ਼ਲ ਸੈਸ਼ਨ ਜਿਹੜਾ ਇੱਕ ਦਿਨ ਦਾ ਪਾਣੀਆਂ ਦੇ ਮੁੱਦੇ ਤੇ ਹੋ ਸੱਦਿਆ ਗਿਆ ਸੋਮਵਾਰ ਨੂੰ 12 ਵਜੇ ਤੇ ਗਵਰਨਰ ਸਾਹਿਬ ਵੱਲੋਂ ਪ੍ਰਵਾਨਗੀ ਆ ਗਈ ਹੈ ਉੱਥੇ ਵੀ ਅਸੀਂ ਉਹਦੇ ਵਾਸਤੇ ਵੀ ਏਜੰਡੇ ਕੁਝ ਤੈਅ ਹੋਏ ਨੇ ਭਾਵੇਂ ਉਹ BBMB ਦੇ ਜੋ BBMB ਦਾ ਐਗਰੀਮੈਂਟ ਹੈ ਜਾਂ BBMB ਦਾ ਜਿਹੜਾ ਕਲੋਜ਼ ਹੈ BBMB ਨੂੰ ਜਦੋਂ ਬਣਾਇਆ ਸੀ ਉਦੋਂ ਕਿਹੜੇ-ਕਿਹੜੇ ਉਹਦਾ ਬੇਸ ਕੀ ਸੀਗਾ ਉਦੇ ਉਸ ਮੁੱਦੇ ਤੇ ਹੋਵੇ ਪਾਵਰ ਸੈਕਟਰੀ ਪੰਜਾਬ ਦਾ ਹੁੰਦਾ ਹੈ ਇਰੀਗੇਸ਼ਨ ਸੈਕਟਰੀ ਹਰਿਆਣਾ ਦਾ ਹੁੰਦਾ ਹੈ ਉਸ ਮੁੱਦੇ ਤੇ ਉਹਨੂੰ ਵੀ ਜਿਹੜਾ ਬਦਲ ਲਿਆ ਗਿਆ ਬਹੁਤ ਸਾਰੇ ਸੁਝਾਅ ਚੰਡੀਗੜ੍ਹ ਦੀ ਸਿਚੁਏਸ਼ਨ ਤੇ ਵੀ ਹੈ 60 40 ਦੀ ਰੇਸ਼ਿਓ ਹੈ ਉਹ 60 40 ਦੀ ਰੇਸ਼ਿਓ ਕਿਉਂ ਨਹੀਂ ਪੂਰੀ ਹੋ ਰਹੀ ਉਹਦੇ ਵਿੱਚ ਵੀ ਬਦਲਾਅ ਕੀਤੇ ਜਾ ਰਹੇ ਨੇ ਕਾਫੀ ਡਿਟੇਲ ਦੇ ਵਿੱਚ ਗੱਲਾਂ ਪੰਜਾਬ ਦੇ ਹੱਕ ਦੀਆਂ ਹੋਈਆਂ ਔਰ ਬਿਨਾਂ ਕਿਸੇ ਨਰਾਜ਼ਗੀ ਜਾਂ ਬਿਨਾਂ ਕਿਸੇ ਮੈਂ ਕਹਾਂਗਾ ਕਿ ਤਲਖੀ ਦੇ ਬੜੇ ਹੀ ਸ਼ਾਂਤ ਮਾਹੌਲ ਦੇ ਵਿੱਚ ਗੱਲ ਹੋਈ ਹੈ ਸਾਰੇ ਮਥਾ ਸੀਨੀਅਰ ਨੇ ਔਰ ਕੁਝ ਸੁਜੈਸ਼ਨ ਆਏ ਕਿ ਪ੍ਰਧਾਨ ਮੰਤਰੀ ਨੂੰ ਮਿਲਿਆ ਜਾ ਸਕਦਾ ਹੈ ਇਸ ਮਾਮਲੇ ਤੇ ਸੋ ਸਾਰੇ ਸੁਜੈਸ਼ਨ ਅਸੀਂ ਜਿਹੜੇ ਨੇ ਉਹ ਸਾਰਿਆਂ ਨੇ ਜਿਹਨੂੰ ਜੋ ਜੋ ਸੁਜੈਸ਼ਨ ਆਏ ਨੇ ਉਹ ਨੋਟ ਕਰ ਲਏ ਨੇ ਤੇ ਸੋਮਵਾਰ ਨੂੰ ਇਹਦੇ ਤੇ ਵਿਚਾਰ ਪਟੰਦਰਾ ਵਿਧਾਨ ਸਭਾ ਚ ਵੀ ਹੋਊਗਾ ਤੇ ਪਰ ਸਹਿਮਤੀ ਸਭ ਤੋਂ ਵੱਧ ਇਹ ਹੈ ਕਿ ਇਹ ਜਿਹੜੇ ਪਾਣੀਆਂ ਦਾ ਜਿਹੜਾ ਕਿ ਅਸੀਂ ਫੱਟਾ ਚੱਕ ਦਿਆਂਗੇ ਅੱਜ ਰਾਤ ਤੁਰਤ ਫੈਸਲਾ ਹੋ ਗਿਆ ਅਸੀਂ ਐਨਾ 8500 ਦੇ ਦਿਆਂਗੇ ਇਹ ਜਿਹੜਾ ਤਰੀਕਾ ਹੈ ਪੰਜਾਬੀਆਂ ਤੋਂ ਕੋਈ ਕੋਈ ਵੀ ਚੀਜ਼ ਲੈਣ ਦਾ ਤਰੀਕਾ ਬਹੁਤ ਗਲਤ ਹੈ ਪਿਆਰ ਨਾਲ ਭਵੇਂ ਪੰਜਾਬੀਆਂ ਤੋਂ ਜਾਨ ਲੈ ਲਓ ਕਹਿੰਦੇ ਆ ਵੀ ਜੱਟ ਗੰਨਾ ਨਹੀਂ ਦਿੰਦਾ ਭੇਲੀ ਦਿੰਦਾ ਸੋ ਇਹ ਸ਼ਾਇਦ ਉਹਨਾਂ ਨੂੰ ਕਲਚਰ ਦਾ ਇਸਦਾ ਪਤਾ ਨਹੀਂ ਸੋ ਜਾਖੜ ਸਾਹਿਬ ਨੂੰ ਇਸ ਗੱਲ ਦਾ ਪਤਾ ਹੈ ਖੁਦ ਵੀ ਕਿਉਂਕਿ ਟੀਲ ਤੇ ਇਹਨਾਂ ਦੇ ਖੇਤੀ ਹੈ ਬਿਲਕੁਲ ਢੇਲ ਤੇ ਹੈ ਇਤਾਂ ਪਾਣੀ ਪੀੜਤ ਵੀ ਨੇ ਕਿ ਉੱਥੇ ਤੱਕ ਪਾਣੀ ਪਹੁੰਚਦਾ ਨਹੀਂ ਪਹੁੰਚਦਾ ਇੱਕ ਇਹਨਾਂ ਨੇ ਅੱਜ ਗੱਲ ਕਹੀ ਹੈ ਕਿ ਜੇ ਰਾਹ ਚ ਕੋਈ ਕਿਸੇ ਨਹਿਰ ਚੋਂ ਜਾਂ ਕਿਸੇ ਸੂਏ ਕੱਸੀ ਚੋਂ ਚੀੜੀ ਵੀ ਪਾਣੀ ਪੀ ਲੇ ਤਾਂ ਵੀ ਬੂਰ ਦਾ ਹੀ ਕਟਿਆ ਜਾਂਦਾ ਮਤਲਬ ਸਾਡੇ ਹੀ ਨੁਕਸਾਨ ਹੁੰਦਾ ਸੋ ਇਹ ਤਾਂ ਆਪ ਖੁਦ ਇਸ ਕਲੋਂ ਕਿਉਂਕਿ ਖੇਤੀ ਕਰਨ ਵਾਲਾ ਪਰਿਵਾਰ ਹੈ ਉੱਤੇ ਕਿਨੂਆਂ ਦੇ ਬਾਗ ਨੇ ਉੱਤੇ ਪਾਣੀ ਦੀ ਬੜੀ ਜ਼ਰੂਰਤ ਸਖਤ ਉੱਧਰ ਰਹਿੰਦੀ ਹੈ ਸੋ ਰੀਪਰੈਜ਼ੈਂਟੇਟਿਵ ਵੀ ਨੇ ਇਸ ਵਕਤ ਸત્તાਧਾਰੀ ਪਾਰਟੀ ਦੇ ਤਾਂ ਇਹਨਾਂ ਤੋਂ ਬਾਅਦ ਕੋਈ ਮੇਰੇ ਖਿਆਲ ਚ ਉੱਥੇ ਜਾ ਕੇ ਪੰਜਾਬ ਦੇ ਕਲਚਰ ਬਾਰੇ ਜਾਂ ਪੰਜਾਬ ਦੀ ਸੰਕਟ ਬਾਰੇ ਹੋਰ ਨਹੀਂ ਕੋਈ ਐਕਸਪਲੇਨ ਕਰ ਸਕਦਾ ਸੋ ਇਹਨਾਂ ਨੇ ਵੀ ਸਹਿਮਤੀ ਪ੍ਰਗਟ ਕੀਤੀ ਹੈ ਕਿ ਇਸ ਮਾਮਲੇ 'ਚ ਅਸੀਂ ਹਰ ਪਾਰਟੀ ਲਬਲ ਉੱਪਰ ਵੀ ਗੱਲ ਪਚਾਵਾਂਗੇ ਤੇ ਕੋਈ ਨਾ ਕੋਈ ਤਰੀਕਾ ਇਸ ਗੱਲ ਦਾ ਤਾਂ ਕਿ ਫਿਊਚਰ 'ਚ ਨਾ ਇਹ ਗੱਲ ਹੋਵੇ ਕਿਉਂਕਿ ਜਦੋਂ ਕੋਟਾ ਤੁਹਾਨੂੰ ਦੇਤਾ ਕਿਸੇ ਚੀਜ਼ ਦਾ ਕਿ ਤੁਸੀਂ ਸਾਲ ਬਰਤਣਾ ਤੁਸੀਂ ਉਹਨੂੰ 10 ਮਹੀਨਿਆਂ ਚ ਖਤਮ ਕਰਕੇ 2 ਮਹੀਨੇ ਫਿਰ ਤੁਸੀਂ ਕਹੋ ਹੋਰ ਦਿਓ ਜੀ ਇਹ ਤਾਂ ਕਿਸੇ ਕਿਸੇ ਵੀ ਪਾਸੇ ਨਹੀਂ ਹੋ ਸਕਦਾ ਜੇ 1 ਸਾਲ ਦੀ ਤਨਖਾਹ ਤੁਹਾਨੂੰ ਪਹਿਲਾਂ ਦੇ ਦਈਏ ਤੇ ਤੁਸੀਂ 10 10 ਮਹੀਨਿਆਂ ਦੀ ਤਨਖਾਹ ਖਰਚ ਕਰਕੇ ਤੁਸੀਂ ਕਹੋ ਮੈਨੂੰ ਤਾਂ 2 ਮਹੀਨੇ ਤਨਖਾਹ ਹੋਰ ਦਿਓ ਜੀ ਤੇ ਪਰ ਮੰਨੋ ਸਾਲ ਦੀ ਹੋਈ ਇਹਨੂੰ ਤਾਂ ਇਹ ਨਹੀਂ ਹੋ ਸਕਦਾ ਜੀ ਕਿਸੇ ਵੀ ਫੀਲਡ ਦੇ ਵਿੱਚ ਤੇ ਹੁਣ ਸਾਡਾ ਪਾਣੀ ਕਨਾਲ ਸਿਸਟਮ ਸਾਡਾ ਸਾਡੀਆਂ ਪਾਈਪਾਂ ਸਾਡੀਆਂ ਤਸੀਆਂ ਹਾਲਾਤ ਬਦਲ ਗਏ ਹੁਣ ਅਸੀਂ ਪਾਣੀ ਵਰਤ ਰਹੇ ਹਾਂ ਪਾਣੀ ਦੀ ਡਿਮਾਂਡ ਵੀ ਵੱਧ ਗਈ ਤੇ ਹਰਿਆਣੇ ਚ ਵੀ ਵਧ ਗਈ ਹੋਣੀ ਮੈਂ ਇਹ ਕਹਣਾ ਹਰਿਆਣੇ ਚ ਪਾਣੀ ਦੀ ਮੰਗ ਵਧ ਗਈ ਹੋਣੀ ਪਰ ਜਦੋਂ ਉਹਨਾਂ ਨੂੰ ਮਿਲੂਗਾ ਗੀ ਬਈ ਤੋਂ ਬਾਅਦ ਉਹ ਉਹਨਾਂ ਦਾ ਕੋਟਾ ਦੇ ਜੂਗਾ ਉਹਨਾਂ ਨੂੰ ਔਰ ਅਸੀਂ ਤਾਂ ਹੁਣ ਵਾਧੂ ਵੀ ਦੇ ਰਹੇ ਆ ਸੋ ਇਸ ਮਾਮਲੇ ਚ ਪੰਜਾਬ ਦੇ ਲੋਕ ਵੀ ਜੋ ਮੈਨੂੰ ਕੱਲ ਦੇ ਫੋਨ ਆ ਰਹੇ ਨੇ ਜਾਂ ਕੱਲ ਦਾ ਅਸੀਂ ਜੋ ਫੀਡਬੈਕ ਲੋਕਾਂ ਦੀ ਆਈ ਹੈ ਉਹ ਉਹ ਚ ਵੀ ਇਹੀ ਹੈ ਕਿ ਜੇ ਪਾਣੀ ਹੁੰਦਾ ਤਾਂ ਅਸੀਂ ਕੋਈ ਪਾਈਪ ਨਹੀਂ ਇਹਦੇ ਵਾਰਸਾਂ ਸੀ ਅਸੀਂ ਪਾਣੀ ਸਭ ਨੂੰ ਪਿਉਣ ਵਾਲੇ ਆ ਜੀ ਬੱਸ ਅਸੀਂ ਉਸ ਵਾਸਤੇ ਪਾਣੀ ਦੇ ਰਹੇ ਆਲਰੇਡੀ ਇਸ ਕਾਰਨ ਹੋਰ ਮੰਨ ਵੀ ਰਹੇ ਨੇ ਅਧਿਕਾਰੀ ਹਰਿਆਣੇ ਦੇ ਕਿ ਹਾਂ ਪਾਣੀ ਤੁਸੀਂ ਦੇ ਰਹੇ ਹੋ ਸਾਨੂੰ ਜਿਲਕੇ ਅੰਕੜੇ ਅੰਤ ਤੱਕ ਸਾਡਾ ਪਾਣੀ 31 ਮਾਰਚ ਨੂੰ ਖਤਮ ਹੋ ਗਿਆ ਤੇ ਬੜੇ ਸੁਖਤ ਮਾਹੌਲ ਦੇ ਵਿੱਚ ਸਾਰੀ ਗੱਲ ਉਹ ਸਾਰੇ ਰਿਪਰੈਜ਼ੈਂਟ ਬੈਠੇ ਨੇ ਤੁਸੀਂ ਬਾਅਦ ਚ ਇਹਨਾਂ ਨਾਲ ਆਪਾਂ 1 ਟੂ 1 ਕਰ ਲਿਓ ਗੱਲ ਕਿ ਜੇ ਕੋਈ ਤੁਹਾਡਾ ਕੋਈ ਕਾਮਨਸ ਸਵਾਲ ਹੋਵੇ ਸਾਰਿਆਂ ਨੂੰ ਸਾਰਿਆਂ ਨੂੰ ਕਾਮਨ ਸਵਾਲ ਹੋਵੇ ਕੋਈ ਕਿਸੇ ਸਟੈਂਡ ਕੀ ਹੋਏਗਾ ਜੀ ਇਹਨਾਂ ਨੂੰ ਪਲੀਜ਼ ਮੀਡੀਆ ਨੂੰ ਦੱਸ ਦਿਓ ਜੀ ਪਾਰਟੀ ਦੇ ਚੰਦਰ ਦੇ ਕੱਲ ਵੀ ਇਹਨਾਂ ਦਾ ਦੇਖੋ ਕੱਲ ਵੀ ਇਹਨਾਂ ਦਾ ਬਿਆਨ ਆਇਆ ਸੀ ਅੱਜ ਵੀ ਇਹਨਾਂ ਨੇ ਇਹੀ ਗੱਲ ਕਹੀ ਹੈ ਕਿ ਪਾਣੀ ਪੰਜਾਬ ਦਾ ਜੋ ਸਾਡੇ ਕੋਲ ਹੈ ਹੀ ਨਹੀਂ ਜਾਂ ਤਾਂ ਹੋਵੇ ਇਹਨਾਂ ਨੇ ਅਸੀਂ ਜਾਣ ਬੁੱਝ ਕੇ ਰੋਕੇ ਹੋਵੇ ਤੇ ਵਾਰ-ਵਾਰ ਅਡਰਡ ਕੁਐਸਚਨ ਕਰਨ ਦੀ ਬਜਾਏ ਮੈਂ ਸਾਰਿਆਂ ਨੂੰ ਕਾਮਨ ਕਰਦਾ ਬਹਿਤੀ ਕਰਦਾ ਯਕਸ਼ਰ ਸਾਹਿਬ ਬੈਠੇ ਹੈ ਸਾਰੀਆਂ ਪਾਰਟੀਆਂ ਦੇ ਜੀਤੂ ਸਹਿਬਾਨ ਬੈਠੇ ਹੈ ਇਹ ਜਿਹੜਾ ਮਸਲਾ ਹੈ ਇਹ ਪਾਰਟੀਆਂ ਦਾ ਮਸਲਾ ਨਹੀਂ ਇਹ ਪੰਜਾਬ ਦੀ ਜ਼ਿੰਦਗੀ ਮੌਤ ਦਾ ਸਵਾਲ ਹੈ ਅਸੀਂ ਕਾਨੂੰਨਨ ਠੀਕ ਆ ਅਸੀਂ ਇਨਸਾਫ ਦੇ ਤੌਰ ਤੇ ਲੜਦੇ ਆ ਇਸ ਕਰਕੇ ਤੇ ਸਾਡਾ ਕੋਈ ਮਤਬੇਦ ਨਹੀਂ ਅਸੀਂ ਸਾਰੇ ਇਕ ਬੁੱਠਾ ਅਸੀਂ ਕਾਨੂੰਨ ਦੇ ਨਾਲ ਵੀ ਪਿਆਰ ਦੇ ਨਾਲ ਵੀ ਗਲਵਾਦ ਨਾਲ ਵੀ ਹਰ ਤਰੀਕੇ ਚ ਬਸ ਰਲ ਕਰਕੇ ਆਪਣਾ ਹੱਕ ਲਵਾਂਗੇ ਦੂਜੀ ਗੱਲ ਮੈਂ ਸਾਰਿਆਂ ਨੂੰ ਕਹਿਣਾ ਦੂਸਰੇ ਭਰਾਵਾਂ ਨੂੰ ਵੀ ਇਧਰ ਵੀ ਕਿ ਪਿਆਰ ਦੀ ਗੋਲੀ ਬੋਲੋ ਸਾਡੀ ਲੋਕਾਂ ਦੀ ਕੋਈ ਲੜਾਈ ਨਹੀਂ ਜਿਵੇਂ ਪਾਕਿਸਤਾਨ ਤੇ ਹਿੰਦੁਸਤਾਨ ਦੇ ਲੋਕਾਂ ਦੀ ਲੜਾਈ ਨਹੀਂ ਇਵੇਂ ਕਿ ਸਾਡੀ ਕੋਈ ਲੜਾਈ ਨਹੀਂ ਸੈਂਟਰ ਦਾ ਮਸਲਾ ਉਲਝਾਇਆ ਹੈ ਸੈਂਟਰ ਹੀ ਹੱਲ ਕਰੇਗਾ ਅਸੀਂ ਉਸ ਪਾਸ ਬਰੋਸਟਰਾਂ ਸੋ ਸਾਡਾ ਸਾਰਿਆਂ ਦਾ ਇੱਕ ਮਤ ਇੱਕ ਰਹਿ ਇੱਕ ਜਿੰਦ ਇੱਕ ਜਾਨ ਪੰਜਾਬ ਵਾਸਤੇ ਆਖਰੀ ਸਾਹ ਤੱਕ ਆਪਣਾ ਹੱਥ ਲਵਾ ਕੇ ਪੀਰ ਸਾਹਿਬ ਦਾ ਸੀ 35 ਮੁਲਾਕਤ ਦੀ ਗੱਲ ਕੀਤੀ ਹੈ ਸੈਂਟਰ ਨੇ ਕਿ 12 ਤੋਂ 20 ਸੈਂਟਰਾਂ ਨਾਲ 30 ਸੈਂਟਰਾਂ ਨਾਲ ਸਭ ਬੈਠਕ ਕਰ ਲਈ ਹੈ ਸੈਂਟਰ ਕੀ ਇੱਕ ਅਧਿਕਾਰੀ ਹੈ ਉਹ ਇਸੇ ਮਸਲੇ ਪਰ ਬੈਠਕ ਕਰ ਰਿਹਾ ਹੈ ਔਰ बार-बार ਇਹ ਕਹਾ ਜਾ ਰਿਹਾ ਕਿ ਆਪ ਇਸ ਤਰ੍ਹਾਂ ਸੇ ਪਾਲੀ ਨਹੀਂ ਰੋਕ ਸਕਦੇ जिस तरह से नंगल में आप लोगों ने वहाँ का ताला चाबी लगा दिया है और पानी आगे रिक्शा नहीं छोड़ रहे तो इसको लेकर सख्त कार्रवाई अगर अगर हम पानी ऐसे रोक नहीं सकते नहीं। वो पानी ऐसे ले भी नहीं सकते जिस तरीके से ले रहे हम ये मैं बात क्लियर करना चाहता हूँ कि ऐसे तो हरियाणा और राजस्थान और दिल्ली दो तीनों इकट्ठे होके तीन वोट एक पास तरफ हो जाएंगे पंजाब एक तरफ हो जाएगा

ਪਾਣੀ ਮੰਗ ਰਹੇ ਦੇਖੋ ਜਦੋਂ ਮੈਂ ਇੱਥੇ ਗੱਲ ਕਰ ਰਿਹਾ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਮੁੱਖ ਮੰਤਰੀ ਸਾਹਿਬ ਦਾ ਤੇ ਸਾਰੇ ਪਾਰਟੀਆਂ ਦੇ ਜਿਹੜੇ ਰਿਪ੍ਰੈਜ਼ੈਂਟੇਟਿਵ ਆਏ ਨੇ ਸਾਰਿਆਂ ਦਾ ਵੀ ਇਹਨਾਂ ਨੇ ਸਾਰਿਆਂ ਨੇ ਰਾਜਨੀਤੀ ਉਸ ਕਮਰੇ ਜੋ ਬਾਹਰ ਰੱਖ ਕੇ ਪੰਜਾਬ ਦੀ ਗੱਲ ਕਰਨ ਵਾਸਤੇ ਆਏ ਇਕੱਠੇ ਸਾਰਿਆਂ ਦਾ ਧੰਨਵਾਦ ਜਿਹੜੀ ਗੱਲ ਸਾਰਿਆਂ ਦੇ ਵਿੱਚ ਸਹਿਮਤੀ ਨਾਲ ਗੱਲ ਹੋਈ ਹੈ ਦੋ ਮਸਲੇ ਹੈ ਇੱਥੇ ਪਾਣੀਆਂ ਦੀ ਗੱਲ ਕਰਦੇ ਆ ਜਿਹੜੇ ਡਿਵੀਜ਼ਨ ਆਫ ਵਾਟਰ ਜੋ ਵੀ ਫੈਸਿਲੀਟੀਆਂ ਪਾਣੀਆਂ ਦੇ ਹੋਏ ਐ ਸਾਡੇ ਕੋਲ ਇੱਕ ਬੂੰਦ ਪਾਣੀ ਕਿਸੇ ਨੂੰ ਫालतू ਦੇਣ ਵਾਸਤੇ ਹੈ ਨਹੀਂ ਆ ਜਿਹੜਾ ਇਸ਼ੂ ਹੈ ਡਿਊਰਿੰਗ ਥਿਸ ਡਿਪਲੀਸ਼ਨ ਪੀਰੀਅਡ ਜਦੋਂ 21 ਮਈ ਤਹਿੰਦਾ ਉਹਦੇ ਵਿੱਚ देयर हैज बीन ਅ ਨੋਰਮਲ ਪ੍ਰੈਕਟਿਸ ਵੀ ਲੋਕ ਆਪਣਾ ਹਿੱਸੇ ਤੋਂ ਫालतू ਇਸਤੇਮਾਲ ਕਰ ਜਾਂਦੇ ਸੀ ਡਿਪੈਂਡਿੰਗ ਓਨ ਅਵੇਲੇਬਿਲਟੀ ਆਫ ਵਾਟਰ ਉਥੇ ਜੋ ਪਾਣੀ ਅਵੇਲੇਬਲ ਹੈ ਤੇ ਬੇ ਸਪੈਸ਼ਲਿਸਟਾਂ ਚ ਵੀ ਹਰਣਾ ਲੈਂਦੇ ਰਹਾ ਹੁਣ ਵੀ ਇਤਕੀ ਮੰਗਿਆ ਤੇ ਉਹ ਸੀਐਮ ਸਾਹਿਬ ਨੇ ਆਲਰੇਡੀ ਪਹਿਲਾਂ 4000 ਕਿਊਸਿਕ ਉਹਨਾਂ ਨੂੰ ਦੇ ਤਾ ਸੀਗਾ ਮੈਂ ਜਿਹੜੀ ਬੇਨਤੀ ਕੀਤੀ ਸੀ ਵੀ ਦੇਸ਼ ਦੇ ਹਾਲਾਤ ਜਿਸ ਕਿਸ ਹੁੰਦੇ ਬਣੇ ਹੋਏ ਆਜ ਉਹਨਾਂ ਹਾਲਾਤਾਂ ਨੂੰ ਸਾਹਮਣੇ ਰੱਖ ਕੇ ਆ ਜਿਹੜਾ ਇੱਕ ਮੁੱਦਾ ਸੀਗਾ ਆ ਗੱਲਬਾਤ ਨਾਲ ਨਿਬੇੜਿਆ ਜਾ ਸਕਦਾ ਸੀ ਅਗਰ 4000 ਕਿਊਸਿਕ ਦੇਣ ਲੱਗੇ ਕਿਸੇ ਨੇ ਟੋਕਿਆ ਨਹੀਂ ਸੀਐਮ ਸਾਹਿਬ ਨੂੰ ਕਿਸੇ ਨੇ ਨੁਕਤਾ ਚਿੰਨੀ ਨਹੀਂ ਕੀਤੀ ਵੀ ਪੰਜਾਬ ਦਾ ਪਾਣੀ ਕਿੱਧਰ ਜਾ ਰਿਹਾ ਬਿਕਾਜ਼ ਇਟ ਵਾਸ ਡਨ ਇਨ ਅ ਰੂਟੀਨ ਵੇ ਜਿਹੜਾ ਹੁੰਦਾ ਰਿਹਾ ਹੈ ਤੇ ਅਜੇ ਹਿਊਮੈਨਿਟੇਰੀਅਨ ਵੇ ਸਾਨੂੰ ਪਾਣੀ ਪੀਣ ਵਾਸਤੇ ਚਾਹੀਦਾ ਇਹਨਾਂ ਨੇ ਦੇ ਤੱਕ ਕਿਸੇ ਨੇ ਇੱਕ